ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਗਾਇਕ ਗੁਲਾਬ ਸਿੱਧੂ ਨੇ ਆਪਣੇ ਘਰ ਦੇ ਵਿੱਚ ਖਾਸ ਪੇਂਟਰ ਤੋਂ ਬਣਵਾਈ ਸਿੱਧੂ ਮੂਸੇਵਾਲੇ ਦੀ ਪੇਂਟਿੰਗ।
ਹਉ ਮੂਸੇ ਵਾਲਾ ਜੱਟ ਨਹੀਂ ਓ ਮਿਟਣਾ, ਪਈਆਂ ਟੈਟੂਆਂ ਨਾਲ ਬਾਹਾਂ ਖੁਣੀਆਂ।
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਗੁਲਾਬ ਸਿੱਧੂ ਦੀ ਵੀਡੀਓ।
ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਦੀ ਗਿਣਤੀ ਉਹਨਾਂ ਦੇ ਇਸ ਦੁਨੀਆ ਦੇ ਚਲੇ ਜਾਣ ਤੋਂ ਬਾਅਦ ਲਗਾਤਾਰ ਵੱਧ ਰਹੀ ਹੈ। ਉਹਨਾਂ ਦੇ ਫੈਨਸ ਆਪੋ ਆਪਣੇ ਤਰੀਕੇ ਦੇ ਨਾਲ ਮੂਸੇਵਾਲੇ ਨੂੰ ਟ੍ਰਿਬਿਊਟ ਦਿੰਦੇ ਨੇ ਤੇ ਉਹਨਾਂ ਨੂੰ ਯਾਦ ਕਰਦੇ ਹੈ। ਅਜਿਹਾ ਇੱਕ ਫੈਨ ਗੁਰਦਾਸਪੁਰ ਤੋਂ ਹੈ, ਜਿਸ ਦਾ ਨਾਮ ਹੈ ਰਾਜਾ। ਉਹ ਸਿੱਧੂ ਮੂਸੇਵਾਲੇ ਦਾ ਇੰਨਾ ਵੱਡਾ ਫੈਨ ਹੈ ਕਿ ਸਿਰਫ ਮੂਸੇਵਾਲੇ ਦੀ ਤਸਵੀਰਾਂ ਹੀ ਪੇਂਟ ਕਰਦਾ ਹੈ। ਰਾਜਾ ਨੇ ਹੁਣ ਤੱਕ ਕਈ ਸ਼ਹਿਰਾਂ ਦੀਆਂ ਦੀਵਾਰਾਂ ਉੱਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਨੂੰ ਪੇਂਟ ਕੀਤਾ ਹੈ। ਰਾਜਾ ਦਾ ਇੰਸਟਾਗ੍ਰਾਮ ਉੱਤੇ ਰਾਜਾ ਆਰਟਿਸਟ ਗੁਰਦਾਸਪੁਰ ਦੇ ਨਾਮ ਤੋਂ ਹੈਂਡਲ ਹੈ, ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਨੂੰ ਪੇਂਟ ਕਰਦਾ ਹੈ ਤੇ ਵੀਡੀਓਜ਼ ਨੂੰ ਸਾਂਝਾ ਕਰਦਾ ਹੈ। ਆਪਣੇ ਪੇਂਟਿੰਗ ਦੇ ਹੁਨਰ ਕਰਕੇ ਸਿੱਧੂ ਮੂਸੇਵਾਲੇ ਦੇ ਫੈਨ ਉਸ ਤੋਂ ਸਿੱਧੂ ਮੂਸੇਵਾਲੇ ਦੀਆਂ ਪੇਂਟਿੰਗਸ ਆਪਣੇ ਘਰ ਦੇ ਵਿੱਚ ਬਣਵਾਉਂਦੇ ਆ। ਹਾਲ ਹੀ ਵਿੱਚ ਰਾਜਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੁਲਾਬ ਸਿੱਧੂ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਹੈ। ਗੁਲਾਬ ਸਿੱਧੂ ਉਹੀ ਗਾਇਕ ਹਨ ਜਿਨ੍ਹਾਂ ਨੇ ਮੂਸੇਵਾਲੇ ਦੇ ਨਾਲ ਆਪਣਾ ਗੀਤ ਬਾਈ ਬਾਈ ਗਾਇਆ ਸੀ। ਇਸ ਗੀਤ ਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ ਕਿ ਇਸ ਵੀਡੀਓ ਨੂੰ ਇੱਕ ਸੌ ਚਾਲੀ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਹਨ। ਰਾਜਾ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਦੀ ਇਸ ਰੀਲ ਦੇ ਵਿੱਚ ਦੇਖ ਸਕਦੇ ਹੋ ਕਿ ਗੁਲਾਬ ਸਿੱਧੂ ਆਪਣੇ ਘਰ ਦੀ ਦੀਵਾਰ ਤੇ ਮੂਸੇਵਾਲੇ ਦੀ ਪੇਂਟਿੰਗ ਬਣਾਉਂਦੇ ਹੋਏ ਨਜ਼ਰ ਆ ਰਹੇ ਹੈ। ਨਾਲ ਹੀ ਆਪਣਾ ਮਸ਼ਹੂਰ ਗੀਤ ਦੀਆਂ ਦੋ ਲਾਈਨਾਂ ਵੀ ਉਹਨਾਂ ਨੇ ਗਾਈਆਂ। ਇਸ ਰੀਲ ਨੂੰ ਚਾਰ ਹਜ਼ਾਰ ਤੋਂ ਵੱਧ ਲਾਈਕ ਮਿਲ ਚੁੱਕੇ ਹਨ ਤੇ ਲੋਕ ਇਸ ਨੂੰ ਲਗਾਤਾਰ ਸ਼ੇਅਰ ਵੀ ਕਰ ਰਹੇ ਨੇ। ਇੰਨਾ ਹੀ ਨਹੀਂ, ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਦਾ Tattoo ਵੀ ਬਾਂਹ ਤੇ ਬਣਵਾਇਆ ਸੀ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ।
ਹਉ ਮੂਸੇ ਵਾਲਾ ਜੱਟ ਨਹੀਂ ਓ ਮਿਟਣਾ, ਪਈਆਂ ਟੈਟੂਆਂ ਨਾਲ ਬਾਹਾਂ ਖੁਣੀਆਂ। ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਗਾਇਕ ਗੁਲਾਬ ਸਿੱਧੂ ਨੇ ਆਪਣੇ ਘਰ ਦੇ ਵਿੱਚ ਖਾਸ ਪੇਂਟਰ ਤੋਂ ਬਣਵਾਈ ਸਿੱਧੂ ਮੂਸੇਵਾਲੇ ਦੀ ਪੇਂਟਿੰਗ।
ਹਉ ਮੂਸੇ ਵਾਲਾ ਜੱਟ ਨਹੀਂ ਓ ਮਿਟਣਾ, ਪਈਆਂ ਟੈਟੂਆਂ ਨਾਲ ਬਾਹਾਂ ਖੁਣੀਆਂ।
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਗੁਲਾਬ ਸਿੱਧੂ ਦੀ ਵੀਡੀਓ।
ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਦੀ ਗਿਣਤੀ ਉਹਨਾਂ ਦੇ ਇਸ ਦੁਨੀਆ ਦੇ ਚਲੇ ਜਾਣ ਤੋਂ ਬਾਅਦ ਲਗਾਤਾਰ ਵੱਧ ਰਹੀ ਹੈ। ਉਹਨਾਂ ਦੇ ਫੈਨਸ ਆਪੋ ਆਪਣੇ ਤਰੀਕੇ ਦੇ ਨਾਲ ਮੂਸੇਵਾਲੇ ਨੂੰ ਟ੍ਰਿਬਿਊਟ ਦਿੰਦੇ ਨੇ ਤੇ ਉਹਨਾਂ ਨੂੰ ਯਾਦ ਕਰਦੇ ਹੈ। ਅਜਿਹਾ ਇੱਕ ਫੈਨ ਗੁਰਦਾਸਪੁਰ ਤੋਂ ਹੈ, ਜਿਸ ਦਾ ਨਾਮ ਹੈ ਰਾਜਾ।
ਉਹ ਸਿੱਧੂ ਮੂਸੇਵਾਲੇ ਦਾ ਇੰਨਾ ਵੱਡਾ ਫੈਨ ਹੈ ਕਿ ਸਿਰਫ ਮੂਸੇਵਾਲੇ ਦੀ ਤਸਵੀਰਾਂ ਹੀ ਪੇਂਟ ਕਰਦਾ ਹੈ। ਰਾਜਾ ਨੇ ਹੁਣ ਤੱਕ ਕਈ ਸ਼ਹਿਰਾਂ ਦੀਆਂ ਦੀਵਾਰਾਂ ਉੱਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਨੂੰ ਪੇਂਟ ਕੀਤਾ ਹੈ। ਰਾਜਾ ਦਾ ਇੰਸਟਾਗ੍ਰਾਮ ਉੱਤੇ ਰਾਜਾ ਆਰਟਿਸਟ ਗੁਰਦਾਸਪੁਰ ਦੇ ਨਾਮ ਤੋਂ ਹੈਂਡਲ ਹੈ, ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਨੂੰ ਪੇਂਟ ਕਰਦਾ ਹੈ ਤੇ ਵੀਡੀਓਜ਼ ਨੂੰ ਸਾਂਝਾ ਕਰਦਾ ਹੈ। ਆਪਣੇ ਪੇਂਟਿੰਗ ਦੇ ਹੁਨਰ ਕਰਕੇ ਸਿੱਧੂ ਮੂਸੇਵਾਲੇ ਦੇ ਫੈਨ ਉਸ ਤੋਂ ਸਿੱਧੂ ਮੂਸੇਵਾਲੇ ਦੀਆਂ ਪੇਂਟਿੰਗਸ ਆਪਣੇ ਘਰ ਦੇ ਵਿੱਚ ਬਣਵਾਉਂਦੇ ਆ। ਹਾਲ ਹੀ ਵਿੱਚ ਰਾਜਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੁਲਾਬ ਸਿੱਧੂ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਹੈ। ਗੁਲਾਬ ਸਿੱਧੂ ਉਹੀ ਗਾਇਕ ਹਨ ਜਿਨ੍ਹਾਂ ਨੇ ਮੂਸੇਵਾਲੇ ਦੇ ਨਾਲ ਆਪਣਾ ਗੀਤ ਬਾਈ ਬਾਈ ਗਾਇਆ ਸੀ। ਇਸ ਗੀਤ ਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ ਕਿ ਇਸ ਵੀਡੀਓ ਨੂੰ ਇੱਕ ਸੌ ਚਾਲੀ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਹਨ। ਰਾਜਾ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਦੀ ਇਸ ਰੀਲ ਦੇ ਵਿੱਚ ਦੇਖ ਸਕਦੇ ਹੋ ਕਿ ਗੁਲਾਬ ਸਿੱਧੂ ਆਪਣੇ ਘਰ ਦੀ ਦੀਵਾਰ ਤੇ ਮੂਸੇਵਾਲੇ ਦੀ ਪੇਂਟਿੰਗ ਬਣਾਉਂਦੇ ਹੋਏ ਨਜ਼ਰ ਆ ਰਹੇ ਹੈ। ਨਾਲ ਹੀ ਆਪਣਾ ਮਸ਼ਹੂਰ ਗੀਤ ਦੀਆਂ ਦੋ ਲਾਈਨਾਂ ਵੀ ਉਹਨਾਂ ਨੇ ਗਾਈਆਂ। ਇਸ ਰੀਲ ਨੂੰ ਚਾਰ ਹਜ਼ਾਰ ਤੋਂ ਵੱਧ ਲਾਈਕ ਮਿਲ ਚੁੱਕੇ ਹਨ ਤੇ ਲੋਕ ਇਸ ਨੂੰ ਲਗਾਤਾਰ ਸ਼ੇਅਰ ਵੀ ਕਰ ਰਹੇ ਨੇ। ਇੰਨਾ ਹੀ ਨਹੀਂ, ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਦਾ Tattoo ਵੀ ਬਾਹ ਤੇ ਬਣਵਾਇਆ ਸੀ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ।
ਹਉ ਮੂਸੇ ਵਾਲਾ ਜੱਟ ਨਹੀਂ ਓ ਮਿਟਣਾ, ਪਈਆਂ ਟੈਟੂਆਂ ਨਾਲ ਬਾਹਾਂ ਖੁਣੀਆਂ। ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਆਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।